ਸਤਿ ਸ੍ਰੀ ਅਕਾਲ ਜੀ। ਫੋਰਚੂਨਰ ਆ ਗਈ ਆ ਆਪਣੇ ਕੋਲੇ ਲੋਕਲ ਸ਼ਹਿਰ ਬਠਿੰਡੇ ਤੋਂ। ਮੇਨ ਜਿਹੜਾ ਡੈਮੇਜ ਹੈ ਉਹ ਲਾਈਟ ਪੈਨਲ ਹੈ, ਤੇ ਇਹੀ ਬਸ ਇਸੇ ਦੀ ਆਪਾਂ ਕਲਾਕਾਰੀ ਦਿਖਾਉਣੀ ਆ ਮੇਨ ਤਾਂ। ਚਲੋ ਅਗਲਾ ਬੰਪਰ ਆ, ਮਗਰਿਆੜ ਆ, ਇਹ ਕੋਈ ਚਲੋ ਬਾਹਲੀ ਵੱਡੀ ਗੱਲ ਨਹੀਂ। ਤੇ ਇਹ ਦੇਖੋ ਵਿੰਗਾ ਦੇਖੋ ਕਿੰਨਾ ਹੋਇਆ ਵਾ, ਪਰ ਇਹਦੇ ਤੇ ਆਪਾਂ ਪੂਰੀ ਕਲਾਕਾਰੀ ਦਿਖਾਉਣੀ ਆ ਵੀ ਆਪਾਂ ਇਹਨੂੰ ਰੰਗ ਨਹੀਂ ਕਰਨਾ, ਇਹਨੂੰ ਐਂ ਸਿੱਧਾ ਕਰਨਾ। ਚਲੋ ਕੰਮ ਸ਼ੁਰੂ ਹੋ ਗਿਆ ਬਾਈ, ਦੇਖੋ ਮਾੜਾ ਜਿਹਾ ਕੰਡੀਸ਼ਨ ਦੇਖੋ, ਤੇ ਪਿਛਲਾ ਬੰਪਰ ਦੇਖ ਲਓ, ਤੇ ਸਾਰੀ ਗੱਡੀ ਨੂੰ ਆਪਾਂ ਰਮਿੰਗ ਪਾਲਿਸ਼ ਕਰਨਾ ਪੂਰਾ ਘੈਂਟ ਤੇ ਵਧੀਆ। ਹੁਣ ਦੇਖੋ ਕਿੰਨੀ ਪੀਲਕ ਹੈ ਤੇ ਚਿੱਟੀ ਦੇਖੋ, ਇਹ ਲੈ ਤੁਹਾਨੂੰ ਦਿਖਾਉਣਾ ਮੈਂ, ਦੇਖੋ ਮਾੜਾ ਜਿਹਾ। ਕੱਲਾ ਡੈਂਟਰ ਦਾ ਕੰਮ ਨਹੀਂ ਹੁੰਦਾ ਵੀ, ਤੇ ਨਾ ਇਕੱਲੇ ਪੇਂਟਰ ਦਾ ਹੁੰਦਾ, ਇਹ ਬੜਾ ਸੰਯੋਗ ਹੁੰਦਾ ਇਹ ਚੀਜ਼ ਦੇ ਵਿੱਚ। ਕਈ ਵਾਰੀ ਕੀ ਹੁੰਦਾ, ਡੈਂਟਰ ਵਧੀਆ ਕੰਮ ਕਰਦਾ, ਪੇਂਟਰ ਨਹੀਂ ਕਰਦਾ। ਕਈ ਵਾਰ ਪੇਂਟਰ ਵਧੀਆ ਕੰਮ ਕਰਦਾ, ਡੈਂਟਰ ਨਹੀਂ ਕਰਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲੇ ਦੋਨੇ ਹੈਗੇ ਤੇ ਦੋਨੇ ਘੈਂਟ ਕੰਮ ਕਰਦੇ ਆ। ਤੇ ਫਾਈਨਲ ਲੁੱਕ ਦੇ ਵਿੱਚ ਦੇਖੋ ਵੀ ਰਮਿੰਗ ਕਿਵੇਂ ਆ ਲੱਗਦੀ ਹੈ, ਰੰਗ ਫਿਟਿੰਗ, ਜੋ ਵੀ ਕਮੀ ਤੁਹਾਨੂੰ ਲੱਗਦੀ ਹੋਵੇ ਆਪਾਂ ਕੱਢਾਂਗੇ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਆ ਕਰੋ ਵੀਰੇ, ਕੋਈ ਆਪਣਾ ਹਨਾ ਉਂਗਲੀ ਨਹੀਂ ਥੱਕਦੀ, ਤੇ ਜੇ ਕੋਈ ਕਮੀ ਹੋਇਆ ਕਰੇ ਤਾਂ ਦੱਸ ਦਿਆ ਕਰੋ, ਆਪਾਂ ਕੱਢਾਂਗੇ। ਤੇ ਬਹੁਤ ਬਰੀਕੀ ਦੇ ਵਿੱਚ ਪੈ ਕੇ ਬਈ ਇਹ ਕੰਮ ਕੀਤਾ। ਤੇ ਫਾਈਨਲ ਦੇ ਵਿੱਚ ਹੁਣ ਤੁਹਾਨੂੰ ਇਹ ਦਿਖਾਉਂਦੇ ਆਂਗੇ ਵੀ ਜਿਹੜਾ ਆਪਾਂ ਸਿੱਧਾ ਕਰਿਆ ਤੇ ਲਾਈਟ ਪੈਨਲ ਵੀ ਉਹ ਕਿਵੇਂ ਹੋਇਆ, ਉਹ ਵੀ ਤੁਸੀਂ ਮਾੜਾ ਜਿਹਾ ਦੇਖੋ। ਇਹ ਨਾ ਇਹਨੂੰ ਰੰਗ ਨਹੀਂ ਮਾਰਿਆ ਵੀ ਕਿਉਂਕਿ ਰੰਗ ਦਾ ਚੱਕਰ ਪੈ ਜਾਂਦਾ। ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ।